ਹੈਲੋ ਸਟੂਡੈਂਟਸ, कैसे ਹੋ? ਠੀਕ ਹੋ? ਤੋ ਅੱਜ ਅਸੀਂ ਕਰਾਂਗੇ ਰੁੱਖਾਂ ਦੇ ਲਾਭ ਜਾਂ ਰੁੱਖਾਂ ਦਾ ਮਹੱਤਵ ਲੇਖ, ਠੀਕ ਹੈ। ਤੇ ਸਟਾਰਟ ਕਰਨ ਤੋਂ ਪਹਿਲਾਂ ਮੈਂ ਇਹ ਕਹਾਂਗੀ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਠੀਕ ਹੈ। ਰੁੱਖਾਂ ਦੇ ਲਾਭ ਤੇ ਰੁੱਖਾਂ ਦਾ ਮਹੱਤਵ। ਤੁਸੀਂ ਪਹਿਲਾਂ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ, ਜਿੰਨੀ ਵੀ ਤੁਸੀਂ ਉਮਰ ਦੇ ਬੱਚੇ ਹੋ, ਤੁਸੀਂ ਕੋਈ ਰੁੱਖ ਲਗਾਇਆ? ਜੇ ਲਗਾਇਆ ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ, ਯੈਸ, ਹਾਂ ਜਾਂ ਨਹੀਂ, ਜਾਂ ਕਿੰਨੇ ਲਗਾਏ ਆ, ਠੀਕ ਹੈ। ਚਲੋ ਸਟਾਰਟ ਕਰਦੇ ਹਾਂ। ਨੰਬਰ 1, ਰੁੱਖਾਂ ਦਾ ਸਾਡੇ ਜੀਵਨ ਵਿੱਚ ਬਹੁਤ ਮਹੱਤਵ ਹੈ, ਠੀਕ ਹੈ, ਬਹੁਤ ਮਹੱਤਵ ਹੈ ਰੁੱਖਾਂ ਦਾ। ਨੰਬਰ 2, ਇਹ ਸਾਨੂੰ ਆਕਸੀਜਨ ਦਿੰਦੇ ਹਨ। ਕੀ ਦਿੰਦੇ ਆ? ਆਕਸੀਜਨ, ਠੀਕ ਹੈ। ਜਦੋਂ ਆਕਸੀਜਨ ਦੀ ਲੋੜ ਪਈ ਸੀ ਕਰੋਨਾ ਪੀਰੀਅਡ ਦੇ ਵਿੱਚ ਨਾ, ਤੇ ਸਾਨੂੰ ਮਹਿਸੂਸ ਹੋਇਆ ਸੀ ਕਿ ਆਕਸੀਜਨ ਦੀ ਸਾਨੂੰ ਕਿੰਨੀ ਜ਼ਰੂਰਤ ਵਾ, ਤੇ ਜਦੋਂ ਰੱਬ ਸਾਨੂੰ, ਪਰਮਾਤਮਾ ਸਾਨੂੰ ਫ੍ਰੀ ਦੇ ਵਿੱਚ ਪੇੜਾਂ ਦੁਆਰਾ ਆਕਸੀਜਨ ਪ੍ਰੋਵਾਈਡ ਕਰਦੇ ਆ, ਠੀਕ ਹੈ ਨਾ। ਨੰਬਰ 3, ਇਹ ਕੁਦਰਤ ਦੀ ਅਨਮੋਲ ਦਾਤ ਹੈ ਹਨ। ਜਿਹੜੇ ਦਰੱਖਤ ਆ ਨਾ, ਇਹ ਕੁਦਰਤ ਦੀ ਅਨਮੋਲ ਦਾਤ ਆ। ਇਹਨਾਂ ਤੋਂ ਜਿੰਨੇ ਸਾਨੂੰ ਫਾਇਦੇ ਹੁੰਦੇ ਨਾ, ਅਸੀਂ ਸੋਚ ਵੀ ਨਹੀਂ ਸਕਦੇ, ਸਾਡੀ ਸੋਚ ਤੋਂ ਪਰੇ ਆ ਇਹ। ਨੰਬਰ 4, ਰੁੱਖ ਹਵਾ ਨੂੰ ਸ਼ੁੱਧ ਰੱਖਦੇ ਹਨ, ਠੀਕ ਹੈ। ਕਾਰਬਨ ਡਾਈਆਕਸਾਈਡ ਜੋ ਹੁੰਦੀ ਹੈ ਨਾ, ਇਹ ਸਾਨੂੰ ਆਕਸੀਜਨ ਦੇ ਦਿੰਦੇ ਆ, ਤੇ ਜਿਹੜਾ ਕਾਰਬਨ ਡਾਈਆਕਸਾਈਡ ਉਹਨੂੰ ਸ਼ੁੱਧ ਰੱਖ ਦਿੰਦੇ ਆ, ਸ਼ੁੱਧ ਕਰ ਦਿੰਦੇ ਆ। ਨੰਬਰ 5, ਰੁੱਖਾਂ ਨਾਲ ਤਾਪਮਾਨ ਸਥਿਰ ਰਹਿੰਦਾ ਹੈ, ਠੀਕ ਹੈ। ਕੀ ਰਹਿੰਦਾ? ਤਾਪਮਾਨ ਸਥਿਰ, ਇੱਕੋ ਜਿਹਾ ਰਹਿੰਦਾ ਹੈ। ਯਾਨੀ ਜਿੱਦਾਂ ਹੁਣ ਗਰਮੀ ਜ਼ਿਆਦਾ ਪੈਣ ਡਈ ਹੈ ਨਾ, ਲੋਕੀ ਏਸੀ ਵੱਲ ਨੱਠਣ ਡੇ। ਪਹਿਲੇ ਸਮਿਆਂ ਦੇ ਵਿੱਚ ਏਸੀ ਥੋੜ੍ਹੇ ਸੀਗੇ, ਉਸ ਤਾਪਮਾਨ ਠੀਕ ਸੀਗਾ, 35 ਡਿਗਰੀ, 34 ਡਿਗਰੀ ਇੰਨਾ ਹੀ ਰਹਿੰਦਾ ਸੀਗਾ। ਹੁਣ ਤਾਂ ਦੇਖ ਲਓ ਕਿੰਨਾ ਚੱਲ ਗਿਆ ਨਾ, 45, 46, 47 'ਤੇ ਵੀ ਪਹੁੰਚਣ ਨੂੰ ਤਿਆਰ ਹੈ। ਇਸ ਤਰ੍ਹਾਂ ਵੀ ਇਹ ਜਿਹੜੇ ਰੁੱਖ ਆ ਨਾ, ਇਹੀ ਤਾਪਮਾਨ ਸਥਿਰ ਰੱਖਦੇ ਸੀਗੇ। ਲੋਕਾਂ ਦੇ ਘਰਾਂ ਘਰਾਂ ਦੇ ਵਿੱਚ ਰੁੱਖ ਲਗਾਏ ਸੀਗੇ, ਛਾਵੇਂ ਬਹਿੰਦੇ ਸੀਗੇ, ਘਰਾਂ ਦਾ ਤਾਪਮਾਨ ਵੀ ਠੀਕ ਰਹਿੰਦਾ ਸੀਗਾ। ਹੁਣ ਲੋਕਾਂ ਨੇ ਸਭ ਪੱਥਰ ਲਾ ਕੇ ਤਾਪਮਾਨ ਵਧਾ ਦਿੱਤਾ। ਨੰਬਰ 6, ਰੁੱਖਾਂ ਤੋਂ ਸਾਨੂੰ ਫਲ, ਫੁੱਲ ਅਤੇ ਜੜੀ ਬੂਟੀਆਂ ਮਿਲਦੀਆਂ ਹਨ। ਠੀਕ, ਰੁੱਖ ਕਿੰਨੇ ਕੁਛ ਦਿੰਦੇ ਸਾਨੂੰ, ਫੁੱਲ ਅਸੀਂ ਲੈਂਦੇ ਉਹਨਾਂ ਤੋਂ, ਫਲ ਲੈਂਦੇ, ਜੜੀ ਬੂਟੀਆਂ ਵੀ ਮਿਲਦੀਆਂ, ਠੀਕ ਹੈ ਨਾ, ਜਿਹੜੇ ਸਾਡੀਆਂ ਬਿਮਾਰੀਆਂ ਠੀਕ ਕਰਦੀਆਂ। ਨੰਬਰ 7, ਰੁੱਖਾਂ ਤੋਂ ਕਾਗਜ਼, ਲੱਕੜੀ, ਗੂੰਦ ਪ੍ਰਾਪਤ ਹੁੰਦਾ ਹੈ, ਠੀਕ ਹੈ। ਕਾਗਜ਼ ਵੀ ਰੁੱਖਾਂ ਦੀ ਲੱਕੜ ਤੋਂ ਬਣਦਾ ਆ, ਠੀਕ ਹੈ। ਲੱਕੜੀ ਫਿਰ ਸਾਨੂੰ ਕਿੰਨੀ ਸਰਦੀਆਂ ਨੂੰ ਲੋਕੀ ਅੱਗ ਸੇਕਣ ਨੂੰ ਲੱਭਦੇ ਆ ਨਾ, ਗੂੰਦ ਵਗੈਰਾ ਇਹ ਪ੍ਰਾਪਤ ਹੁੰਦਾ ਇਹਨਾਂ ਤੋਂ। ਨੰਬਰ 8, ਰੁੱਖ ਭੂਮੀ ਨੂੰ ਖੁਰਨ ਤੋਂ ਬਚਾਉਂਦੇ ਹਨ, ਠੀਕ ਹੈ, ਭੂੰਖੋਰ ਹੋ ਜਾਂਦਾ ਨਾ ਫਿਰ ਉਹ, ਜਦੋਂ ਦਰਖਤ ਲਾ ਦਿੰਦੇ ਉਹ ਬਚ ਜਾਂਦੇ ਆ, ਫਿਰ ਹੁੰਦਾ ਨਹੀਂ ਹੈਗਾ। ਨੰਬਰ 9, ਇਹ ਵਰਖਾ ਲਿਆਉਣ ਵਿੱਚ ਵੀ ਸਹਾਈ ਹੁੰਦੇ ਹਨ। ਦੇਖੋ, ਅੱਜ ਕੱਲ੍ਹ ਬਰਸਾਤਾਂ ਨਹੀਂ ਨਾ ਲੱਗਦੀਆਂ। ਕਿਉਂ ਨਹੀਂ ਲੱਗਦੀਆਂ? ਲੋਕਾਂ ਨੇ ਫੁੱਲ ਕੱਟ ਹੀ ਦਿੱਤੇ ਦਰਖਤ, ਇਸ ਲਈ ਵਰਖਾ ਹੀ ਨਹੀਂ ਹੁੰਦੀ। ਠੀਕ ਹੈ, ਅੱਗੇ ਬਰਸਾਤਾਂ ਹੁੰਦੀਆਂ ਸੀ, ਚੋਅ ਆਉਂਦੇ ਸੀ ਪਿੰਡਾਂ ਦੇ ਵਿੱਚ ਵੀ, ਹੈ ਨਾ, ਹੁਣ ਆਉਂਦੇ ਹੀ ਨਹੀਂ। ਨੰਬਰ 10, ਰੁੱਖਾਂ ਦੇ ਪੱਤੇ ਖਾਦ ਬਣਾਉਣ ਦੇ ਕੰਮ ਆਉਂਦੇ ਹਨ। ਠੀਕ ਹੈ, ਇਹਨਾਂ ਦੇ ਤਾਂ ਪੱਤੇ ਵੀ ਕੰਮ ਆਉਂਦੇ ਆ। ਨੰਬਰ 11, ਰੁੱਖ ਸਾਡੀ ਧੁੱਪ ਤੇ ਮੀਂਹ ਤੋਂ ਬਚਾਓ ਕਰਦੇ ਹਨ। ਠੀਕ ਹੈ, ਜਦੋਂ ਜ਼ਿਆਦਾ ਧੁੱਪ ਲੱਗਦੀ ਹੈ ਸਾਨੂੰ ਤੇ ਅਸੀਂ ਰੁੱਖ ਥੱਲੇ ਖੜ੍ਹੇ ਹੋ ਜਾਂਦੇ। ਵੈਸੇ ਵੀ ਲੂ ਘੱਟ ਲੱਗਦੀ ਹੈ, ਹੈ ਨਾ, ਜਦੋਂ ਦਰਖਤ ਹੋਣਗੇ, ਠੰਡੀ ਠੰਡੀ ਹਵਾ ਆਊਗੀ ਅਤੇ ਮੀਂਹ ਤੋਂ ਵੀ ਸਾਡਾ ਬਚਾਓ ਕਰਦੇ ਆ, ਛਤਰੀ ਵਾਂਗ ਸਾਡੇ ਰੱਖਿਆ ਕਰਦੇ ਆ। ਬੈਲੈਂਸ ਰੱਖਦੇ ਬਣਾ ਕੇ ਇਹ, ਠੀਕ ਹੈ ਨਾ। ਨੰਬਰ 12, ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ। ਠੀਕ ਹੈ, ਇਹ ਸਾਨੂੰ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ ਆ ਕਿ ਅਸੀਂ ਵੱਧ ਤੋਂ ਵੱਧ ਰੁੱਖ ਲਗਾਈਏ। ਜਿੱਥੇ ਜਗ੍ਹਾ ਮਿਲਦੀ ਹੈ ਖਾਲੀ, ਉੱਥੇ ਇੱਕ ਰੁੱਖ ਤਾਂ ਪੱਕਾ ਬੱਚੇ ਨੂੰ ਸ਼ੁਰੂ ਕਰਨਾ ਚਾਹੀਦਾ, ਉਹਦੀ ਪਾਲਣਾ ਕਰਨੀ ਚਾਹੀਦੀ, ਪਾਣੀ ਪਾ ਕੇ ਆਉਣਾ ਚਾਹੀਦਾ। ਦੇਖੋ, ਜਦੋਂ ਵੱਡਾ ਹੁੰਦਾ ਤੁਹਾਨੂੰ ਕਿੰਨੀ ਖੁਸ਼ੀ ਮਿਲਣੀ ਉਹਨੂੰ ਦੇਖ ਕੇ ਫਿਰ, ਹੈ ਨਾ। ਚਲੋ, ਇਹ ਤਾਂ ਹੋ ਗਿਆ ਨਾ ਸਾਡਾ ਰੁੱਖਾਂ ਦੇ ਲਾਭ। ਬਾਕੀ ਤੁਸੀਂ ਆਪਣੇ ਘਰ ਦੇ ਵਿੱਚ ਵੀ ਸਾਰਿਆਂ ਨੂੰ ਮੋਟੀਵੇਟ ਕਰਿਆ ਕਰੋ ਰੁੱਖ ਲਗਾਉਣ ਲਈ, ਠੀਕ ਹੈ। ਸਾਡਾ ਬਚਾਅ ਹੋ ਸਕੇ, ਸਾਡੇ ਦੇਸ਼ ਦਾ ਬਚਾਅ ਹੋ ਸਕੇ, ਠੀਕ ਹੈ, ਸਾਡਾ ਪੰਜਾਬ ਹੱਸਦਾ ਵਸਦਾ ਰਹੇ। ਇਹ ਹੋ ਗਿਆ ਤੁਹਾਡਾ ਲੇਖ, ਠੀਕ ਹੈ। ਨੈਕਸਟ ਅਸੀਂ ਕੋਈ ਹੋਰ ਲੇਖ ਕਰਾਂਗੇ, ਠੀਕ ਹੈ। ਇਹਨੂੰ ਯਾਦ ਕਰਨਾ ਚੰਗੀ ਤਰ੍ਹਾਂ, ਮਾਈਂਡ ਦੇ ਵਿੱਚ ਵੀ ਬਿਠਾਉਣਾ ਆ ਵੀ ਸਾਨੂੰ ਰੁੱਖਾਂ ਦੇ ਕੀ ਲਾਭ ਹਨ, ਕਿਸੇ ਨੂੰ ਪਤਾ ਨਹੀਂ ਹੁੰਦੇ, ਠੀਕ ਹੈ ਨਾ। ਘਰਦਿਆਂ ਨੂੰ ਵੀ ਦੱਸਣੇ ਆ, ਬਜ਼ੁਰਗਾਂ ਨੂੰ ਵੀ, ਸਾਰਿਆਂ ਨੂੰ ਨਾ ਵਿੱਚ ਬੈਠ ਕੇ ਡਿਸਕਸ ਜ਼ਰੂਰ ਕਰਿਆ ਕਰੋ। Okay, bye.